ये अट्ठाईस उनतीस साल का होगा। हाँ जी, तो वो जिम करने आया था।
ਅੱਛਾ, ਤਾਂ ਉਹ ਜਿੰਮ ਕਰਨ ਆਇਆ ਸੀ।
उसका एक्चुअली फाइव डे वीक होता है एक्चुअली। वो जीरकपुर में जॉब करता था। उसकी वाइफ जो है वो हमारी एम्प्लॉई है बेसिकली, ठीक है।
ਅੱਛਾ,
हाँ, तो उसको लेने आता था साढ़े पाँच बजे इंडस्ट्रियल एरिया फेस एट, ठीक है।
ਹਾਂ, ਅੱਛਾ ਜੀ,
तो वाइफ नीचे चली गई, तो उसने देखा वो आया ही नहीं है।
ਹਾਂ,
उसने कॉल की तो उसका फ़ोन नहीं लग रहा था। तो फ़ोन नहीं लग रहा था तो उसने दस पंद्रह बार ट्राई किया, उसने कैब करके इधर आ गई। वो यहीं रहते थे कहीं नज़दीक। तो यहाँ आके उसको पता लगा कि वो जिम गया था और बिल्डिंग गिर गई है। तो हम ऑफिस में थे, एकदम से हमें फ़ोन आया एक्चुअली कि सर आप जल्दी से आ जाओ, मेरे हस्बैंड जिम करने गए थे, बिल्डिंग गिर गई हुई है। वो बेचारी अभी इधर ही बैठी हुई है एक्चुअली।
तो अभी तक कुछ नहीं पता चल पा रहा है?
ना ना, कुछ भी नहीं है, फोन तो लग ही नहीं रहा है उनका। तभी तो मैं इनको पूछ रहा हूँ, मैं कहा भी अभी से एक लड़का हो, कह रहे एक ही लड़का था, उसको मैंने निकाल दिया और कोई था ही नहीं।
नहीं उसको, हाँ ठीक है सर, okay, thank you.
ਬਿਲਕੁਲ। ਤੁਸੀਂ ਦੇਖੋ ਕਿ ਇਹਨਾਂ ਦੇ ਜਿਹੜੇ ਜਾਣਕਾਰ ਸੀਗੇ ਤੇ ਹਾਲਾਂਕਿ ਉਹ ਕਹਿੰਦੇ ਮਿਲ ਨਹੀਂ ਰਿਹਾ ਹੈਗਾ, ਤੇ ਇਹ ਤਸਵੀਰ ਉਰੇ ਦੀ ਬਣੀ ਹੋਈ ਹੈ ਕਿਉਂਕਿ ਹੁਣ ਲੋਕ ਆਉਣ ਲੱਗ ਗਏ ਨੇ ਕਿ ਜਿਨ੍ਹਾਂ ਦਾ ਕੋਈ ਉਰੇ ਜਿਮ ਕਰਨ ਵਾਸਤੇ ਆਇਆ ਸੀ। ਤਾਂ ਜਿਵੇਂ ਉਹ ਜਿਮ ਟ੍ਰੇਨਰ ਮੁੰਡਾ ਸੀਗਾ, ਤਾਂ ਉਹ ਕਹਿੰਦਾ ਕਿ ਹਾਲਾਂਕਿ ਜਦੋਂ ਸਾਨੂੰ ਬਿਲਡਿੰਗ ਦਾ ਪਤਾ ਲੱਗਿਆ। ਹੁਣ ਵੀ ਤੁਹਾਨੂੰ ਇੱਕ ਤਾਜ਼ੀ ਤਸਵੀਰ ਦਿਖਾ ਦਾਂ, ਪਿੱਛੇ ਕੰਮ ਚੱਲ ਰਿਹਾ ਹੈਗਾ, ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਹੈਗੀਆਂ ਨੇ। ਜਿਹੜੇ ਲੋਕ ਜਿਨ੍ਹਾਂ ਦਾ ਕਹੀਏ ਕੋਈ ਆਪਦਾ ਸਗੇ ਸੰਬੰਧੀ ਸੀਗਾ, ਉਹ ਹੁਣ ਉਰੇ ਪੁੱਛਣ ਦੇ ਲਈ ਉਰੇ ਆਉਣਾ ਸ਼ੁਰੂ ਹੋ ਗਏ ਨੇ। ਤੇ ਹਾਲਾਂਕਿ ਪ੍ਰਸ਼ਾਸਨ ਨੇ ਐਂਬੂਲੈਂਸਾਂ ਤਾਂ ਲਾਈਨ ਬਾਹਰ ਰੱਖੀਆਂ ਨੇਗੀਆਂ ਖੜੀਆਂ, ਫੋਨ ਹੈ ਕਹਿੰਦੇ ਉਹਨਾਂ ਦਾ ਲੱਗ ਨਹੀਂ ਰਿਹਾ ਹੈਗਾ। ਤੇ ਬੜੀ ਸੱਤ ਸੌ ਪੰਜ ਵਾਲੀ ਸਿਚੁਏਸ਼ਨ ਅਜਿਹੇ ਹਾਲਾਤਾਂ 'ਚ ਬਣ ਜਾਂਦੀ ਹੈ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜੋ ਹਾਲਾਤ ਬਣ ਜਾਂਦੇ ਨੇ। ਫੋਟੋ ਫੋਟੋ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਫੋਟੋ ਹੈ ਜਿਹੜੀ ਉਸ ਮੁੰਡੇ ਦੀ ਹੈਗੀ ਹੈ ਜਿਹੜਾ ਜਿਮ ਕਰਨ ਵਾਸਤੇ ਆਇਆ ਸੀਗਾ। ਤੇ ਕਿਉਂਕਿ ਜਦੋਂ ਜਿਹੜੇ ਜਿਮ ਟ੍ਰੇਨਰ ਦੀ ਜੇ ਗੱਲ ਕਰ ਲਈਏ ਤਾਂ ਇਹ ਫੋਟੋ ਹੈ, ਇਹ ਫੋਟੋ ਹੈ ਉਸ ਮੁੰਡੇ ਦੀ ਜਿਹੜਾ ਹਜੇ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਉਹ
ਲਾਈਟ ਨਾ ਮਾਰੋ ਯਾਰ, ਲਾਈਟ ਬੰਦ ਕਰ ਯਾਰ।
नहीं, एक एक कह रहे हैं कि एक लड़का पहले निकला था, कहते हैं वो अभिषेक था बोलने वाला।
ਇੱਥੇ ਉਹ ਇੱਥੇ ਮੌਜੂਦ ਸੀ ਜਾਂ ਫਿਰ ਨਹੀਂ। ਇਹ ਤਸਵੀਰ ਹੈ ਉਸ ਲੜਕੇ ਦੀ
हाँ जी।
दिखाना।
ਜਿਹਦੀ ਜਿਹਦੇ ਬਾਰੇ ਇਹ ਪਰਿਵਾਰ ਪੁੱਛ ਰਿਹਾ ਹੈਗਾ। ਤਾਂ ਕਿਹਾ ਜਾ ਸਕਦਾ ਕਿ ਇਹ ਬੇਸਮੈਂਟ ਦੇ ਵਿੱਚ ਜਿਮ ਕਰਨ ਵਾਸਤੇ ਗਿਆ ਸੀਗਾ ਤੇ ਹਾਲਾਂਕਿ ਉਹਦਾ ਪਤਾ ਨਹੀਂ ਲਾ ਰਿਹਾ। ਇਹ ਉਹਨਾਂ ਦੇ ਪਰਿਵਾਰ ਦੇ ਜੀ ਦੇ ਨਾਲ ਆਏ ਨੇ, ਉਹਦੀ ਵਾਈਫ ਜਿਹੜੀ ਮੁੰਡੇ ਦੀ ਹੈ ਉਹ ਕਿਤੇ ਕੰਮ ਕਰਦੀ ਸੀ। ਇਹ ਸਿਚੁਏਸ਼ਨ ਬਣੀ ਹੋਈ ਹੈ ਇਸ ਸਮੇਂ ਦੇ ਦੌਰਾਨ। ਤੇ ਇੱਕ ਤਸਵੀਰ ਦਿਖਾ ਕੇ ਇਹ ਤਸਵੀਰ ਤੁਹਾਨੂੰ ਦਿਖਾ ਦੇਣਾ ਇੱਕ ਵਾਰੀ ਜਿਹੜੀ ਮੌਕੇ ਦੀ ਹੁਣ ਹਾਲ ਫਿਲਹਾਲ ਸਿਚੁਏਸ਼ਨ ਬਣੀ ਹੋਈ ਹੈ ਕਿ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ, ਮਲਬਾ ਹਟਾਇਆ ਜਾ ਰਿਹਾ ਹੈ। ਤੇ ਇਹ ਤੋਂ ਬਾਅਦ ਕਹਿ ਸਕਦੇ ਹਾਂ ਵੀ ਡਾਕਟਰਸ ਟੀਮ ਜਿਵੇਂ ਮੌਜੂਦ ਨੇ, ਤਾਂ ਆਖਰ ਕੱਢਣ ਦੀ ਕੋਸ਼ਿਸ਼ ਹਰ ਕਿਸੇ ਨੂੰ ਐਨਡੀਆਰਐਫ ਦੀਆਂ ਟੀਮਾਂ ਤੇ ਪੁਲਿਸ ਪ੍ਰਸ਼ਾਸਨ ਜੁਟਿਆ ਹੋਇਆ ਹੈ ਕਿ ਜਿੰਨਾ ਛੇਤੀ ਹੋ ਸਕੇ ਇਹ ਮਲਬਾ ਹਟ ਜੇ ਤੇ ਜੇਕਰ ਜ਼ਿੰਦਗੀ ਕਿਸੇ ਦੀ ਬਚਾਈ ਜਾ ਸਕੇ। ਤਾਂ ਇਹ ਤਮਾਮ ਤਿਆਰੀਆਂ ਨੇ ਜਿਹੜੀਆਂ ਉਹ ਕੀਤੀਆਂ ਹੋਈਆਂ ਨੇ। ਕਹਿ ਸਕਦੇ ਹਾਂ ਜਿਉਂ-ਜਿਉਂ ਹੁਣ ਅੱਗੇ ਅਪਡੇਟ ਆਉਣਗੇ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਹਾਲਾਤ ਫਿਲਹਾਲ ਦੀ ਸਿਚੁਏਸ਼ਨ ਇਹ ਆ ਕਿ ਹਜੇ ਵੀ ਦਬੇ ਹੋਣ ਦੀ ਆਸ਼ੰਕਾ ਹੈਗੀ ਆ, ਜਿਵੇਂ ਕਿ ਇਹਨਾਂ ਦੇ ਪਰਿਵਾਰ ਦੇ ਲੋਕਾਂ ਨੇ ਦੱਸਿਆ ਵੀ ਹਜੇ ਪਤਾ ਹੀ ਨਹੀਂ ਲੱਗਿਆ ਹੈਗਾ ਕਿ ਉਹ ਮੁੰਡਾ ਹੈ ਕਿੱਥੇ ਆ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਮੋਹਾਲੀ।